ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ ਤੇ ਗਣਿਤਿਕ ਸਵਾਲਾਂ ਦੀ ਜੋ ਲੜੀ ਹੈ ਤੁਹਾਡੇ ਅਭਿਆਸ ਨੂੰ ਪੱਕਾ ਕਰਨ ਲਈ, ਉਸ ਦਾ ਬੱਚਿਓ ਅਖੀਰਲਾ ਸਵਾਲ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਹੱਲ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਨਾਲ ਗਣਿਤ ਵਿੱਚ ਮਿਲਣਗੀਆਂ 9th math notes, ਨਵੀਂ ਨੌਵੀਂ ਗਣਿਤ, PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਜੋ ਕਿ ਸੇਮ NCERT ਦੀ CBSE ਦੀ ਕਿਤਾਬ ਹੈਗੀ ਹੈ। ਫਿਰ ਗਣਿਤ ਦੇ ਸਿਧਾਂਤ ਇੱਕ ਪਲੇਲਿਸਟ ਹੈਗੀ ਹੈ, ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਇਹਨਾਂ 'ਚ ਵੀਡੀਓਜ਼ ਪਏ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਨੇ ਵਾਲਾ ਸਵਾਲ। ਕਿਸੇ ਵਸਤੂ ਦਾ ਵੇਗ ਸਮਾਂ ਗ੍ਰਾਫ ਇਹ ਇੱਕ ਵਾਲਾ ਨਿਰਦੇਸ਼ਾਂਕ ਅਤੇ ਦੂਜਾ ਇਹ ਨਿਰਦੇਸ਼ਾਂਕ। ਪਹਿਲਾ ਨਿਰਦੇਸ਼ਾਂਕ ਹੈਗਾ ਸਮਾਂ 0 ਵੇਗ 10, ਤੇ ਦੂਜਾ ਨਿਰਦੇਸ਼ਾਂਕ ਹੈ ਸਮਾਂ 4 ਤੇ ਵੇਗ 0। ਸੋ ਸਮਾਂ ਜਿਹੜਾ ਬੱਚਿਓ x ਧੁਰੇ ਤੇ ਅਸੀਂ ਪਲਾਟ ਕਰਦੇ ਹਾਂ ਤੇ ਵੇਗ ਜਿਹੜਾ y ਧੁਰੇ ਤੇ ਕਰਦੇ ਹਾਂ, ਠੀਕ ਹੈ। ਸੋ ਵਿੱਚੋਂ ਲੰਘਦੀ ਸਿੱਧੀ ਰੇਖਾ ਹੈ, ਗ੍ਰਾਫ ਸਿੱਧੀ ਰੇਖਾ ਹੈ। ਹੁਣ ਦੇਖੋ ਧਿਆਨ ਨਾਲ ਪੜ੍ਹਨਾ ਹੈ, ਇਹ ਸਿੱਧੀ ਰੇਖਾ, ਸਿੱਧੀ ਰੇਖਾ ਦਾ ਮਤਲਬ ਕੀ ਹੈ ਕਿ ਪ੍ਰਵੇਗ ਜਿਹੜਾ ਹੈ ਉਹ ਸਮਾਨ ਹੋਵੇਗਾ। ਇਹ ਗੱਲਾਂ ਨੂੰ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਚੰਗੀ ਤਰ੍ਹਾਂ ਵਿਸਥਾਰ ਨਾਲ ਸਮਝਾਇਆ ਗਿਆ ਜਦੋਂ ਗ੍ਰਾਫਾਂ ਦੇ ਸਵਾਲ ਕੀਤੇ ਨੇ, ਆਪਣੇ ਗ੍ਰਾਫਾਂ ਦੇ ਨੋਟਸ ਬਣਾਏ ਨੇ ਤੁਹਾਡੇ ਲਈ। ਸੋ ਜਦੋਂ ਸਿੱਧੀ ਰੇਖਾ ਹੋਵੇ ਵੇਗ ਸਮਾਂ ਗ੍ਰਾਫ ਦੇ ਵਿੱਚ ਤੇ ਨਾਲ ਕਿ ਪ੍ਰਵੇਗ ਸਮਾਨ ਹੈ, ਠੀਕ ਹੈ। ਹੁਣ ਕਹਿੰਦੇ t ਬਰਾਬਰ 0 ਤੋਂ t ਬਰਾਬਰ 4 ਸੈਕਿੰਡ ਤੱਕ ਵਸਤੂ ਦਾ ਵਿਸਥਾਪਨ ਪਤਾ ਕਰੋ ਕਿ ਇਸ ਦੌਰਾਨ ਸਮਾਂ 0 ਤੋਂ ਲੈ ਕੇ ਸਮਾਂ 4 ਸੈਕਿੰਡ ਤੱਕ ਕਿੰਨਾ ਵਿਸਥਾਪਨ ਹੋਏਗਾ। ਸੋ ਬੜਾ ਸੌਖਾ ਸਵਾਲ ਹੈ। ਦੇਖੋ ਬੱਚੋ, ਜਦੋਂ t ਬਰਾਬਰ 0 ਹੈ ਤਾਂ v ਬਰਾਬਰ 10 ਮੀਟਰ ਪ੍ਰਤੀ ਸੈਕਿੰਡ ਹੈ, ਭਾਵ ਆਰੰਭਿਕ ਵੇਗ ਇੰਨਾ, ਠੀਕ ਹੈ। ਅਤੇ ਜਦੋਂ t ਬਰਾਬਰ 4 ਸੈਕਿੰਡ ਹੈ ਤਾਂ v ਬਰਾਬਰ 0 ਮੀਟਰ ਪ੍ਰਤੀ ਸੈਕਿੰਡ ਹੈਗਾ, ਭਾਵ ਅੰਤਿਮ ਵੇਗ 0 ਮੀਟਰ ਪ੍ਰਤੀ ਸੈਕਿੰਡ ਹੈਗਾ, ਠੀਕ ਹੈ ਜੀ। ਹੁਣ t ਬਰਾਬਰ 0 ਤੋਂ t ਬਰਾਬਰ 4 ਸੈਕਿੰਡ ਤੱਕ ਸਮੇਂ ਦਾ ਅੰਤਰਾਲ ਕਿੰਨਾ ਹੋ ਜਾਏਗਾ? 4 ਘਟਾਓ 4 ਘਟਾਓ 0 ਬਰਾਬਰ 4 ਸੈਕਿੰਡ। 4 ਸੈਕਿੰਡ ਲਈ ਵਸਤੂ ਜਿਹੜੀ ਹੈ ਗਤੀ ਕਰਦੀ ਹੋਈ ਰੁਕ ਗਈ ਹੈ, ਦੇਖੋ v ਬਰਾਬਰ 0 ਹੋ ਗਿਆ। ਹੁਣ ਬੱਚਿਓ ਜਦੋਂ ਪ੍ਰਵੇਗ ਸਮਾਨ ਹੋਵੇ ਤੇ ਆਰੰਭਿਕ ਵੇਗ ਤੇ ਅੰਤਿਮ ਵੇਗ ਦਿੱਤਾ ਹੋਵੇ ਤੇ ਦੋਨਾਂ ਨੂੰ ਜੋੜ ਕੇ ਦੋ ਨਾਲ ਭਾਗ ਕਰ ਦੋ ਤੇ ਔਸਤ ਵੇਗ ਆ ਜਾਂਦਾ ਹੈ। ਸੋ ਹੁਣ ਔਸਤ ਵੇਗ ਬਰਾਬਰ ਆਰੰਭਿਕ ਵੇਗ ਜਮਾ ਅੰਤਿਮ ਵੇਗ ਬਟਾ 2। ਸੋ 10 ਜਮਾ 0 ਬਟਾ 2। ਇਹ ਗੱਲ ਸੋਚੋ ਤੇ ਉੱਤਰ ਦਿਓ ਦੀ ਵੀਡੀਓ ਵਿੱਚ ਮੈਂ ਸਮਝਾਈ ਹੋਈ ਹੈ ਚੰਗੀ ਤਰ੍ਹਾਂ। ਸੋ ਇਹ ਹੋ ਗਿਆ ਬਟਾ ਬੱਚਿਓ 2 5 10, 5 ਮੀਟਰ ਪ੍ਰਤੀ ਸੈਕਿੰਡ ਆ ਗਿਆ ਤੁਹਾਡਾ ਔਸਤ ਵੇਗ। ਤੇ ਬੱਚਿਓ, ਵਿਸਥਾਪਨ ਦਾ ਸੂਤਰ ਕੀ ਹੁੰਦਾ ਹੈ? ਔਸਤ ਵੇਗ ਗੁਣਾ ਸਮਾਂ ਅੰਤਰਾਲ। ਅਸੀਂ ਜਾਣਦੇ ਹਾਂ ਕਿ ਜਿਹੜੇ ਅਸੀਂ ਔਸਤ ਵੇਗ ਕੱਢਦੇ ਹਾਂ ਤੇ ਦੂਜਾ ਸੂਤਰ ਕੀ ਹੁੰਦਾ? ਵਿਸਥਾਪਨ ਬਟਾ ਸਮਾਂ। ਸੋ ਵਿਸਥਾਪਨ ਜੇ ਕੱਢਣਾ ਹੈ ਤੇ ਇਹਨੂੰ ਔਸਤ ਵੇਗ ਤੇ ਗੁਣਾ ਸਮਾਂ, ਠੀਕ ਹੈ ਨਾ? ਸੋ ਔਸਤ ਵੇਗ ਕਿੰਨਾ ਹੈ? 5। ਸਮਾਂ ਅੰਤਰਾਲ ਕਿੰਨਾ ਹੈ? 4। 5 ਚੌਕੇ 20 ਮੀਟਰ ਉਹਦਾ ਹੋਏਗਾ ਵਿਸਥਾਪਨ। ਠੀਕ ਹੈ, ਆਓ ਦੂਜੀ ਵਿਧੀ ਨਾਲ ਦੇਖੀਏ। ਦੂਜੀ ਵਿਧੀ ਬੱਚਿਓ ਸਿੱਧੀ ਗ੍ਰਾਫ ਦੇ ਨਾਲ ਕਰਾਂਗੇ, ਬੜਾ ਸੌਖਾ ਹੈ। ਅਸੀਂ ਜਾਣਦੇ ਹਾਂ ਕਿ ਸਮਾਂ ਧੁਰਾ, ਇਹ ਸਮਾਂ ਧੁਰਾ ਅਤੇ ਵੇਗ ਸਮਾਂ ਗ੍ਰਾਫ, ਇਹ ਵੇਗ ਸਮਾਂ ਗ੍ਰਾਫ ਹੈ ਵਾਲਾ ਇੱਥੋਂ ਦੀ ਤਰ੍ਹਾਂ ਦੁਆਰਾ ਘਿਰਿਆ ਖੇਤਰਫਲ ਵਿਸਥਾਪਨ ਦੇ ਬਰਾਬਰ ਹੁੰਦਾ ਹੈ। ਇਹ ਗੱਲ ਚੇਤਾ ਰੱਖਣੀ ਚਾਹੀਦੀ ਹੈ, ਠੀਕ ਹੈ ਨਾ? ਸੋ ਸਮਾਂ ਵੇਗ ਗ੍ਰਾਫ ਜਿਹੜਾ ਹੁੰਦਾ ਬੱਚਿਓ, ਜਦੋਂ x ਧੁਰੇ ਨਾਲ ਜਿੱਥੇ ਜੁੜ ਜਾਂਦਾ ਹੈ ਤੇ ਉਹ ਜਿਹੜਾ ਬੱਚਿਓ ਉੱਥੋਂ ਦੀ, ਹੁਣ ਮੈਂ ਇੱਥੋਂ ਦੀ ਲੈਣਾ ਮੰਨ ਲਓ, ਤੇ ਫਿਰ ਮੈਨੂੰ ਇੱਥੋਂ ਦੀ ਸਿੱਧੀ ਲਾਈਨ ਖਿੱਚ ਕੇ ਇਹ ਵਾਲਾ ਲਵਾਂਗਾ ਤੇ ਆ ਜਾਏਗਾ 1 ਤੋਂ ਲੈ ਕੇ 4 ਸਕਿੰਟ ਤੱਕ ਦਾ ਮੇਰੇ ਕੋਲ ਇਹ ਵਿਸਥਾਪਨ ਆ ਜਾਏਗਾ। ਜੇ ਮੈਂ ਇਹ ਵਾਲਾ ਖੇਤਰਫਲ ਲਵਾਂਗਾ, ਹੁਣ ਇਹ ਸਿਫਰ ਤੋਂ ਲੈਣਾ ਹੈ, ਸੋ ਜਿਹੜਾ ਇਹ ਸਿਫਰ ਤੋਂ ਲੈ ਕੇ ਇਹ ਜਿਹੜਾ ਇਹ ਬਣ ਗਿਆ ਬੱਚਿਓ ਤੁਹਾਡਾ ਤ੍ਰਿਭੁਜ ਦਾ ਖੇਤਰ, ਇਹ ਗ੍ਰਾਫ ਹੈਗਾ। ਇਹ ਗ੍ਰਾਫ x ਧੁਰੇ ਦੇ ਨਾਲ ਲੈਣਾ ਤੇ ਜਿੱਥੋਂ ਦੀ ਜਿਹੜਾ ਸਮਾਂ ਅੰਤਰਾਲ ਕਹਿ ਰਹੇ ਨੇ, ਮੰਨ ਲਓ ਕਹਿਣ ਕਿ 1 ਤੋਂ ਲੈ ਕੇ 3 ਸਕਿੰਟ ਤੱਕ ਦਾ ਵਿਸਥਾਪਨ ਪਤਾ ਕਰੋ। ਸੋ ਬੱਚਿਓ ਫਿਰ 1 ਤੋਂ 1 ਇਹ ਵਾਲਾ ਇੱਦਾਂ ਜੋੜਾਂਗੇ, ਇੱਦਾਂ ਜੋੜਾਂਗੇ ਤੇ 3 ਦਾ ਇੱਦਾਂ ਜੋੜਾਂਗੇ, ਤੇ ਇਹ ਬੱਚਿਓ ਇਹ ਬਣ ਜਾਏਗਾ ਸਮਲੰਬ ਟ੍ਰੈਪੀਜ਼ੀਅਮ ਬਣ ਜਾਏਗਾ, ਫਿਰ ਇਹਦਾ ਵਿਸਥਾਪਨ ਹੋਏਗਾ, ਇਹਦਾ ਖੇਤਰਫਲ ਹੋਏਗਾ, ਠੀਕ ਹੈ ਨਾ? ਸੋ ਇਹ 0 ਤੋਂ ਲੈ ਕੇ 4, ਸੋ 0 ਇੱਥੋਂ ਦੀ ਲੈ ਕੇ 4, ਤੇ ਬੱਚਿਓ ਇਹ ਹੈਗਾ ਗ੍ਰਾਫ। ਹੁਣ ਇਹ ਹੈਗਾ x ਧੁਰਾ, ਸਮਾਂ ਧੁਰਾ, ਤੇ ਬੱਚਿਓ ਇਹ ਬਣ ਗਿਆ ਤ੍ਰਿਭੁਜ। ਸੋ t ਬਰਾਬਰ 0 ਤੋਂ t ਬਰਾਬਰ 4 ਸੈਕਿੰਡ ਤੱਕ ਵਸਤੂ ਦਾ ਵਿਸਥਾਪਨ ਤ੍ਰਿਭੁਜ ABC ਦੇ ਖੇਤਰਫਲ ਦੇ ਬਰਾਬਰ ਹੋਵੇਗਾ। ਸੋ ਖੇਤਰਫਲ ABC ਬਰਾਬਰ 0.5 ਭਾਵ 1/2 ਆਧਾਰ ਗੁਣਾ ਉਚਾਈ BC ਤੇ ਗੁਣਾ AB ਉਚਾਈ, ਤ੍ਰਿਭੁਜ ਦਾ ਇਹੀ ਖੇਤਰਫਲ ਹੁੰਦਾ ਹੈ ਨਾ। ਸੋ ਹੁਣ ਮੁੱਲ ਪਾ ਦਿੰਦੇ ਹਾਂ। BC ਕਿੰਨਾ ਬੱਚਿਓ? 4। ਤੇ ਇਹ AB ਕਿੰਨਾ ਬੱਚਿਓ? 0 ਤੋਂ ਲੈ ਕੇ 10 ਤੱਕ 10। ਸੋ 4 5 20, 2 ਹੋ ਗਿਆ ਤੇ 2 ਗੁਣਾ 10 20। ਸੋ ਵਿਸਥਾਪਨ ਬਰਾਬਰ 20 ਮੀਟਰ। ਸੋ ਬੱਚਿਓ ਬੜਾ ਰੋਚਕ ਤੇ ਸਿਧਾਂਤਕ ਸਵਾਲ ਸੀਗਾ ਤੇ ਦੋ ਵਿਧੀਆਂ ਰਾਹੀਂ ਕੀਤਾ ਹੈ। ਇਹਨੂੰ ਅਸੀਂ ਗਣਿਤਿਕ ਵਿਧੀ ਰਾਹੀਂ ਵੀ ਕਰ ਸਕਦੇ ਹਾਂ ਸੂਤਰ ਵਰਤ ਕੇ, ਤੇ ਅਸੀਂ ਇਹਨੂੰ ਗ੍ਰਾਫ ਦੀ ਮਦਦ ਦੇ ਨਾਲ ਵੀ ਵਰਤ ਸਕਦੇ ਹਾਂ, ਕਰ ਸਕਦੇ ਹਾਂ। ਤੇ ਨਾਲ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜਾ ਵਿਸਥਾਪਨ ਹੈਗਾ ਬੱਚਿਓ ਉਹ ਸਮਾਂ ਧੁਰੇ ਅਤੇ ਵੇਗ ਸਮਾਂ ਗ੍ਰਾਫ ਦੇ ਵਿੱਚ ਜਿਹੜਾ ਖੇਤਰਫਲ ਘਿਰਿਆ ਹੁੰਦਾ ਉਹ ਉਹਦੇ ਬਰਾਬਰ ਹੁੰਦਾ ਹੈ।
ਸੋ ਬੱਚਿਓ, ਇਸ ਵੀਡੀਓ ਦੇ ਨਾਲ ਤੁਹਾਡੇ ਲਈ ਇਹ 26 ਸਵਾਲ ਤਿਆਰ ਕੀਤੇ ਮੈਂ, ਤਾਂ ਕਿ ਤੁਹਾਡਾ ਗਣਿਤਿਕ ਸਵਾਲਾਂ ਦਾ ਅਭਿਆਸ ਬੜਾ ਪੱਕਾ ਮਜ਼ਬੂਤ ਹੋ ਜਾਵੇ ਤੇ ਕਿਸੇ ਵੀ ਕਿਸਮ ਦਾ ਸਵਾਲ ਘੁਮਾ ਫਿਰਾ ਕੇ ਵੀ ਇਮਤਿਹਾਨ ਵਿੱਚ ਆ ਜਾਵੇ ਤੇ ਤੁਹਾਨੂੰ ਕਿਸੇ ਵੀ ਕਿਸਮ ਦਾ ਡਰ ਨਾ ਲੱਗੇ। ਸੋ ਇਹ ਸਵਾਲ ਬੜੇ ਵਧੀਆ ਸੀ, ਵੱਖ-ਵੱਖ ਕਿਸਮ ਦੇ ਸੀ। ਜੇ ਤੁਸੀਂ ਸਾਰੇ ਕਰ ਲਓਗੇ, ਮੈਨੂੰ ਯਕੀਨ ਹੈ ਤੁਹਾਡਾ ਅਭਿਆਸ ਬਹੁਤ ਹੀ ਪੱਕਾ ਤੇ ਵਧੀਆ ਹੋ ਜਾਏਗਾ। ਸੋ ਇਸ ਦੇ ਨਾਲ ਬੱਚਿਓ, ਸਾਡਾ ਇਹ ਗਤੀ ਜਿਹੜਾ ਅਧਿਆਇ ਇੱਥੇ ਸਮਾਪਤ ਹੁੰਦਾ ਹੈ। ਅਸੀਂ ਸੋਚੋ ਤੇ ਉੱਤਰ ਦਿਓ ਵੀ ਕਰ ਲਿਆ, ਅੰਤਰਲੇ ਸਵਾਲ ਵੀ ਕਰ ਲਏ, ਅਭਿਆਸ ਦੇ ਵੀ ਕਰ ਲਏ ਤੇ ਵਾਧੂ ਦੇ ਸਵਾਲ ਵੀ ਕਰ ਲਏ। ਹੁਣ ਅਗਲਾ ਜਿਹੜਾ ਹੈਗਾ ਅਧਿਆਇ, ਮੇਰੇ ਖਿਆਲ ਬਲ ਤੇ ਗਤੀ ਸ਼ਾਇਦ ਹੈਗਾ, ਉਹ ਜਿਹੜਾ ਹੈ ਉਹ ਅਸੀਂ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।